ਵੱਡੇ ਵੱਡੇ ਰੋਗਾਂ ਦਾ ਡਿਪਰੈਸ਼ਨ ਦਾ ਪੂਰਾ ਇਲਾਜ ਹੈ ਜੇ ਸਾਰੇ ਡਾਕਟਰਾਂ ਨੇ ਤੁਹਾਨੂੰ ਜਵਾਬ ਦੇ ਦਿੱਤਾ ਹੈ ਨਾ ਤੇ ਦੁਨੀਆ ਦੇ ਸਭ ਤੋਂ ਵੱਡੇ ਵੈਦ ਡਾਕਟਰ ਧੰਤਾਂ ਸ਼੍ਰੀ ਗੁਰੂ ਰਾਮਦਾਸ ਜੀ ਦੇ ਦਰਬਾਰ 'ਚ ਆ ਜਿਓ ਇੱਥੇ ਤੁਹਾਡੀ ਸਾਰੀ ਬਿਮਾਰੀਆਂ ਦੂਰ ਹੋ ਜਾਣੀਆਂ ਤੁਸੀਂ ਸੱਚੇ ਦਿਲੋਂ ਆ ਕੇ ਅਰਦਾਸ ਕਰੋਗੇ ਨਾ ਕਿ ਗੁਰੂ ਰਾਮਦਾਸ ਜੀ ਮਹਾਰਾਜ ਬਨੁਸਾਰਿਆਂ ਨੇ ਜਵਾਬ ਦਿੱਤਾ ਮਹਾਰ ਚੁੱਕਾ ਮੈਂ ਟੁੱਟ ਚੁੱਕਾ ਅੰਦਰੋਂ ਮੇਰਾ ਦਿਲ ਬਹੁਤ ਪਰੇਸ਼ਾਨ ਹੈ ਤਗੁਰ ਰਾਮਦਾਸ ਜੀ ਮਹਾਰਾਜ ਨੇ ਤੁਹਾਨੂੰ ਆਪੇ ਸਾਂਭ ਲੈਣਾ ਕੋਈ ਪਰਵਾਹ ਨਾ ਕਰੋ ਕੋਈ ਸਿਕਰਨਾ ਕਰੋ ਜੇ ਦੁਨੀਆ ਤੁਹਾਨੂੰ ਕਹਿਣ ਦੀ ਨਾ ਕਿ ਤੇਰੇ ਕੰਮ ਨਹੀਂ ਬੰਨੇ ਤੂੰ ਪਿੱਛੇ ਹੀ ਰਹਿਣਾ ਵਾ ਤੇ ਤੁਸੀਂ ਇਹ ਨਾ ਸੋਚਿਆ ਕਰੋ ਜਦੋਂ ਗੁਰੂ ਰਾਮਦਾਸ ਜੀ ਮਹਾਰਾਜ ਜੀ ਨੇ ਬਾਹ ਫੜ ਲਈ ਤਾਂ ਉਹਨਾਂ ਨੇ ਤੁਹਾਨੂੰ ਉਸ ਥਾਂ ਤੇ ਬਿਠਾ ਦੇਣਾ ਜਿੱਥੇ ਕਿਸੇ ਨੇ ਨਹੀਂ ਸੋਚਿਆ ਹੈਗਾ ਸਾਰੀ ਦੁਨੀਆ ਹੈਰਾਨ ਹੋ ਜੇਗੀ ਕਿ ਇਹ ਇੱਥੇ ਕਿੱਦਾਂ ਪਹੁੰਚ ਗਿਆ ਉਹਦਾ ਦਾਨੀਆਂ ਦੇ ਦਾਨੀ ਹੈ ਸੱਚੇ ਦਿਲੋਂ ਜਾਗਿਆ ਅਰਦਾਸ ਕਰੋ ਤੋ ਲੀਕ ਕਦੇ ਵੀ ਖਾਲੀ ਨਹੀਂ ਹੋਏਗੀ ਤੁਹਾਡੀ ਪਿਆਰ ਨਾਲ ਲਿਖੋ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਮਹਾਰਾਜ